ਜ਼ਿਲ੍ਹਾ ਲੁਧਿਆਣਾ ਦੇ ਪਿੰਡ ਆਲੋਵਾਲ ਵਿਖੇ ਮਹਾਰਾਜਾ ਰਣਜੀਤ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਸਤਵਿੰਦਰ ਕੁਮਾਰ ਲੱਡੂ, ਮੇਜਰ ਸਿੰਘ ਬੈਂਸ, ਸੁਖਵੀਰ ਸਿੰਘ, ਗੁਰਚਰਨ ਸਿੰਘ ਸਰਪੰਚ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀ, NRI ਵੀਰਾਂ ਦੇ ਸਹਿਯੋਗ ਨਾਲ ਸਾਲਾਨਾ ਛਿੰਝ ਮੇਲਾ ਬੜੀ ਹੀ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹਿਲਵਾਨਾਂ ਨੇ ਭਾਗ ਲੈ ਕੇ ਕੁਸ਼ਤੀਆਂ ਦੇ ਜ਼ੋਰ ਦਿਖਾਏ। ਵਿਸ਼ੇਸ਼ ਤੌਰ ਤੇ ਛਿੰਝ ਮੇਲੇ ਦੇ ਵਿੱਚ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਨੰਗਲ ਵਾਲੇ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ ਦਰਵੇਸ਼ਾ ਧਾਰੀ, ਲਖਵਿੰਦਰ ਸਿੰਘ ਮੋਤੀਪੁਰ ਖਾਲਸਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ, ਬਲਵਿੰਦਰ ਸਿੰਘ ਸਾਬੀ, ਗੁਰਪਾਲ ਸਿੰਘ ਮੌਲੀ, ਜਥੇਦਾਰ ਮਨਜੀਤ ਸਿੰਘ ਬਿੱਲਾ ਨੰਗਲ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਪ੍ਰਦੀਪ ਕੁਮਾਰ ਟੋਨਾ, ਗੁਰਚਰਨ ਸਿੰਘ ਸਰਪੰਚ, ਸਤਵਿੰਦਰ ਕੁਮਾਰ ਲੱਡੂ ਤੇ ਪਿੰਡ ਵਾਸੀਆਂ ਨੇ ਛਿੰਝ ਮੇਲੇ ਵਿੱਚ ਯੋਗਦਾਨ ਪਾਉਣ ਵਾਲੇ ਸੱਜਣਾਂ ਦਾ ਯਾਦਗਾਰੀ ਚਿੰਨ੍ਹ ਦੇ ਕੇ ਵਿਸ਼ੇਸ਼ ਸਨਮਾਨ ਕੀਤਾ ਤੇ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ, ਅੱਜ ਲੋੜ ਹੈ ਕਿ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਏ ਜਾਣ ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਖੇਡਾਂ ਤੋਂ ਪ੍ਰੇਰਿਤ ਹੋ ਕੇ ਖੇਡਾਂ ਦੇ ਮੈਦਾਨਾਂ ਵਿੱਚ ਆ ਕੇ ਆਪਣਾ ਅਤੇ ਮਾਪਿਆਂ ਦਾ ਨਾਂ ਵਿਸ਼ਵ ਪੱਧਰ ਚਮਕਾ ਸਕਣ। ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
USA, ਉਹਨਾਂ ਦਾ ਮਾਣ ਸਨਮਾਨ ਹੈ।
ਨਾਨਾ ਬਾਬਾ ਫਲਾਹੀ ਰਾਹੁਲ ਵਾਲੀ।
ਧੰਨਵਾਦ ਕਰਦੇ ਇਹਨਾਂ ਸਾਰੇ ਵੀਰਾਂ ਦਾ, ਜਿਨ੍ਹਾਂ ਨੇ 1 ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਈਆਂ ਦੇ ਵੱਡੇ ਯੋਗਦਾਨ।
ਭਾਈ, ਵਿੱਚੋਂ ਬੰਦੇ ਕੱਢੋ ਸਾਰੇ ਯਾਰ।
ਇਹ ਰੋਡ ਤੇ ਜਿਹੜੇ ਪਹਿਲਵਾਨ ਵਿੱਚ ਆ ਬੈਠੋ। ਇਹ ਸ਼ਰਮ ਦੀ ਕੋਈ ਕੁਸ਼ਤੀ ਨਾ ਬੋਲੀ।
ਲੱਖਾ ਪਹਿਲਵਾਨ ਲਾਡੋਵਾਲ ਤੇ ਅਲੀ ਸ਼ੰਕਰ ਹੱਥ ਜੋੜੀ ਕਰੇ ਜਲਦੀ ਨਾਲ।
ਜਿਹੜੇ ਪਹਿਲਵਾਨਾਂ ਨੂੰ ਬੇਨਤੀ ਕੀਤੀ
ਸਪੈਸ਼ਲ ਕੁਸ਼ਤੀ ਹੈ ਅਲੀ ਸ਼ੰਕਰ ਤੇ ਲੱਖਾ ਲਾਡੋਵਾਲ, ਹੱਥ ਜੋੜੀ ਕਰਕੇ ਤਿਆਰ ਹੋ ਜਾਓ ਜਲਦੀ ਨਾਲ। ਔਰ ਦੂਸਰੀ ਜਿਹੜੀ ਸਪੈਸ਼ਲ ਕੁਸ਼ਤੀ ਹੈ, ਸੂਰਜ ਪਹਿਲਵਾਨ ਉੱਪਰ ਭੂਪਾ, ਮਣੀ ਲੱਖਣ।
ਰਜੇਸ਼ ਲੁਧਿਆਣਾ, ਗੁਰਜੀਤ ਪਹਿਲਵਾਨ ਰਾਤੋ ਡੱਬਾ।
ਆਈਏ ਬਾਬਾ ਜੀ, ਆਪਣਾ ਬਣਦਾ ਮਾਨ ਸਨਮਾਨ ਜਿਹੜਾ ਸਾਡੇ
ਪ੍ਰਿੰਸ ਪਹਿਲਵਾਨ ਬਾਬਾ ਫਲਾਹੀ।
ਤੇ ਕਿਰਪਾ ਕਰਕੇ ਜਿਹੜੀ ਗਰਾਊਂਡ 'ਚ ਗੇੜਾ ਕੱਢੋ, ਹੁਣ ਵੱਡੀਆਂ ਗੇਮਾਂ ਹੋਣ ਲੱਗੀਆਂ, ਤੁਹਾਡੇ ਕੋਲੋਂ ਕੰਟਰੋਲ ਹੋਣਾ, ਮੈਂ ਤੇ ਗੇੜਾ ਕੱਢੋ।
ਅਖਾੜਾ ਬਾਬਾ ਫਲਾਹੀ, ਬਾਬਾ ਜੀ ਉਹਨਾਂ ਦਾ ਮਾਨ ਸਨਮਾਨ ਜਿਹੜਾ ਸਟੇਜ ਤੇ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ।
ਨਾਲ ਵਿੱਚ ਖੜੇ ਕੋਈ ਮੰਨ ਲਿਆ। ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਪਹਿਲਵਾਨ ਬੈਰੀਕੇਡ ਦੇ ਅੰਦਰਲੇ ਪਾਸੇ ਆ।
ਬੜੀ ਵਾਰ ਅਨਾਉਂਸਮੈਂਟ ਕੀਤੀ ਹੈ, ਉਹ ਵੀ ਆਪਣਾ ਸਤਿਕਾਰ ਲੈਣਗੇ।
ਉਧਰ ਜਾਣਗੇ।
ਵਾਹ ਜੀ ਵਾਹ।
ਹਾਂ, ਜਿਹੜੇ ਨੋਟ ਕਰੋ ਜੱਸੀ।
ਪਹੁੰਚੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਅਮਰਜੀਤ ਸਿੰਘ ਜੀ।
ਆ ਕੈਮਰਾ ਇੱਧਰ ਪਾਸੇ ਲੱਗਿਆ, ਮੈਂ ਕਹਿੰਦਾ ਬਾਈ ਪਾਪੜ ਤੋਂ ਜਾਓ।
ਜੀ ਆਈਏ ਪ੍ਰਬੰਧਕ ਕਮੇਟੀ ਦੇ ਕੋਲ, ਤੁਹਾਡਾ ਮਾਨ ਸਨਮਾਨ ਕਰੀਏ ਤੇ ਤੁਹਾਡਾ ਗੇੜਾ ਜਿਹੜਾ ਉਹ ਆਪਾਂ ਸ਼ੁਰੂ ਕਰਵਾ ਦੇਣਾ ਜਲਦੀ। ਜੱਸੀ ਜੀ, ਕਰੀਏ ਅਗਲੀ ਗੱਲ।
ਬਾਈ ਨਾਰੀ
ਯੈਲੋ ਕਹਿ ਲਓ, ਮੈਂ ਨਾਲ ਹੀ।
ਭਾਈ, ਇੱਕ ਵਾਰ ਸਲਾਮੀ ਦੀ ਕਰ ਲਓ ਤਾਲ।
ਨਰਿੰਦਰ ਬਾਬਰ ਮੋਦੀ।
ਬਾਈ ਢੋਲੀ ਨੂੰ ਬੇਨਤੀ ਆ, ਪਟਕੇ ਵਾਲੇ ਵੀਰ ਨੂੰ ਪਹਿਲ।
ਸਿੰਘ ਸੋਢੀ, ਸੀਨੀਅਰ ਆਗੂ, ਆਪਣਾ ਮਾਨ ਸਨਮਾਨ ਪ੍ਰਾਪਤ ਕਰਦੇ ਹੋਏ ਸਾਡੇ ਭੁਪਿੰਦਰ ਮੇਜਰ ਸਿੰਘ ਬੈਂਸ। ਨਹੀਂ, ਨਹੀਂ ਭਾਜੀ, ਤੁਹਾਡਾ ਤਾਂ ਆਪਾਂ ਪਹਿਲਾਂ, ਤੁਸੀਂ ਪ੍ਰਧਾਨ ਹੋ, ਤੁਹਾਡੀ ਅਗਵਾਈ ਦੇ ਵਿੱਚ, ਹਾਂ, ਸਾਡੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ, ਧੰਨਵਾਦ। ਇਸ ਵੇਲੇ ਸਾਡੇ ਸੋਨੂ ਧੀਮਾਨ ਜੀ, ਇਸ ਵੇਲੇ।
ਨੋਟ ਕਰਦੇ ਜਾਈਏ।
ਰੈਡੀ।
ਕੁਸ਼ਤੀਆਂ ਚਾਰ ਹੀ ਰਹਿਣਗੀਆਂ, ਨੋਟ ਕਰਦੇ ਜਾਈਏ ਹੁਣ। ਕੁਸ਼ਤੀਆਂ ਜਿਹੜੀਆਂ ਹੁਣ
ਸਾਹਿਬ ਜੀ ਆਇਆ ਇੱਧਰ, ਕੋਈ ਦੁੱਧ ਦੇ ਬਦਾਮ ਆਪਾਂ ਭੇਜ ਦਿਓ, ਤਾਂ ਭੇਜੋ ਸਟੇਜ 'ਤੇ।
ਵਾਹ ਬਈ ਵਾਹ, ਵੱਡਾ ਧੰਨਵਾਦ ਹੈ ਸਾਡੇ ਵੀਰ ਰਜਿੰਦਰ ਸਿੰਘ ਜੀ ਪੰਚ ਸਾਹਿਬ। ਜਿਹਨਾਂ ਦਾ ਵੀ ਨਾਂ ਲਿਆ ਜਾਂਦਾ, ਜਲਦੀ ਦੇ ਨਾਲ ਪੁੱਜੋ ਗੱਲ ਬਾਈ। ਜਿੰਨੇ ਵੀ ਸਹਿਯੋਗੀ ਸੱਜਣ ਆ, ਨੋਟ ਕਰਦੇ ਜਾਇਓ, ਆਪਣਾ ਬਣਦਾ ਮਾਨ ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰ ਲਈਏ। ਰਣਜੀਤ ਬਲਵੰਡੀ ਦਾ ਪੁੱਜਿਆ, ਵੱਡਾ ਧੰਨਵਾਦ ਬਾਈ ਉਹਨਾਂ ਦਾ।
ਨੌਜਵਾਨ ਸਭਾ ਕਮੇਟੀ ਪਿੰਡ ਆਲੋਵਾਲ ਤੇ ਪੰਚਾਇਤ ਨੇ ਰਲ ਕੇ ਇਹ ਛਿੰਝ ਮੇਲਾ ਕਰਵਾਇਆ, ਚੌਥਾ ਛਿੰਝ ਮੇਲਾ ਜੀ। ਇੱਦਾਂ ਹੀ ਸਾਰਿਆਂ ਨੂੰ ਬੇਨਤੀ ਆ, ਪਿੰਡਾਂ ਦੇ ਵਿੱਚ ਚੰਗੇ ਕੰਮ ਕਰਵਾਓ, ਮੁੰਡਿਆਂ ਨੂੰ ਚੰਗੇ ਪਾਸੇ ਲਾਓ। ਛਿੰਝ ਮੇਲੇ ਦੇ ਵਿੱਚ ਜਿੰਨੀ ਸੰਗਤ ਆਈ ਆ, ਆਲੇ ਦੁਆਲੇ ਨਗਰਾਂ ਦੇ ਵਿੱਚੋਂ ਪੰਚਾਇਤ, ਸਰਪੰਚ, ਪੰਚ, ਕਮੇਟੀ ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ, ਸਾਰਿਆਂ ਦਾ ਧੰਨਵਾਦੀ ਕਰਦੇ ਆ ਔਰ ਦਿਲੋਂ ਕਹਿੰਦੇ ਆ ਕਿ ਤੁਸੀਂ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ, ਜਿੱਦਾਂ ਅਸੀਂ ਛੋਟੇ ਜਿਹੇ ਪਿੰਡ ਵਿੱਚ ਮੁੰਡਿਆਂ ਨੇ ਹਿੰਮਤ ਕਰਕੇ NRI ਵੀਰਾਂ ਦਾ ਤੇ
ਕਰਨ ਲੰਮੀ
ਸਮਝ ਲਈ ਜੀ ਗੱਲ।
ਪੰਚਾਇਤ ਦਾ ਸਹਿਯੋਗ ਲੈ ਕੇ ਇਹ ਚੌਥਾ ਛਿੰਝ ਮੇਲਾ ਕਰਵਾਇਆ, ਤਗੜੇ ਤਗੜੇ ਪਹਿਲਵਾਨ ਸੱਦੇ ਆ। ਤੁਸੀਂ ਵੀ ਪਿੰਡਾਂ ਦੇ ਵਿੱਚ ਇਹੋ ਜਿਹਾ ਕੰਮ ਕਰੋ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ
ਰਾਜੂ ਭਲਵਾਨ ਜੀ, ਹੁਣ ਕੱਟ ਕਰ ਲਓ ਤੁਸੀਂ ਮਾੜਾ ਜਿਹਾ।
ਨਸ਼ੇ ਬਹੁਤ ਜ਼ਿਆਦਾ ਹੋ ਗਏ, ਮੁਕਤੀ ਤਾਂ ਹੀ ਮਿਲ ਸਕਦੀ ਆ ਜੇ ਪੰਚਾਇਤਾਂ, ਪਤਵੰਤੇ ਸੱਜਣ ਤੇ NRI ਬੰਦੇ ਸਹਿਯੋਗ ਕਰਨ।
ਦੋ ਰੈਫਰੀ ਰੈਸਟ ਕਰਵਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਬਈ ਵਾਹ, ਲਓ ਦੇਖਦੇ ਹਾਂ।
ਕੁਸ਼ਤੀ ਦੰਗਲ ਪਿੰਡ ਆਲੋਵਾਲ ਲੁਧਿਆਣਾ ਦੇ ਵਿੱਚ ਅੱਜ ਕਰਵਾਇਆ ਜਾ ਰਿਹਾ ਆ। ਇਹ ਕੁਸ਼ਤੀ ਦੰਗਲ ਦਾ ਜਿਹੜਾ ਸਾਡਾ ਮੇਨ ਮਕਸਦ ਆ, ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਨਵੀਂ ਪਨੀਰੀ ਆ, ਇਹਨਾਂ ਨੂੰ ਸੰਦੇਸ਼ ਆ ਵੀ ਨਸ਼ਿਆਂ ਤੋਂ ਰਹਿਤ ਹੋ ਕੇ ਆਪਣੀ ਜਿਹੜੀ ਜਵਾਨੀ ਨੂੰ ਸੰਭਾਲੀਏ। ਅੱਜ ਜਿੰਨੇ ਵੀ ਵੀਰ ਇੱਥੇ ਪਹੁੰਚੇ ਆ, ਜਿੰਨੇ ਪਤਵੰਤੇ ਸੱਜਣ ਪਹੁੰਚੇ ਆ, ਆਪਣੇ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਗੇਮ ਦੇ ਨਾਲ ਜੋੜੋ, ਤਾਂ ਜੋ ਆਪਣਾ ਜਿਹੜਾ ਪੰਜਾਬ ਆ, ਜਿਹਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਆ, ਇਹਨੂੰ ਆਪਾਂ ਠੱਲ੍ਹ ਪਾ ਸਕੀਏ। ਬੇਨਤੀ ਆ।
ਜੋ
ਫਲੋਰ, ਰਮਨ ਬੱਤਰਾ, ਸੂਰਜ ਫਿਲੌਰ, ਮਨੀ ਬਿਲਗਾ ਤੇ ਯੂਕੇ।
ਜਾ ਰਿਹਾ ਮੈਂ।
ਇਹ 22 ਬਾਈ ਭਲਵਾਨ
ਜਿਹੜੇ ਕਿ
ਇਸ ਤਰ੍ਹਾਂ ਮੇਲੇ ਕਰਦੇ ਬਾਈ ਭਲਵਾਨ ਤੇ ਰਵੀ ਫਲੌਰ ਤੋਂ ਪਹੁੰਚੇ ਸਾਡੇ ਭਾਈ, ਪੂਰੀ ਟਾਈਮ ਲੈ ਕੇ।
ਹਰ ਸਾਲ ਸਾਲਾਨਾ ਮੇਲਾ ਛੇਵਾਂ ਦਰਿਆ
ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ, ਧੰਨਵਾਦ ਕਰਦੇ ਆ।
ਛਿੰਝ ਮੇਲੇ, ਕਬੱਡੀਆਂ, ਬਹੁਤ ਬਹੁਤ ਧੰਨਵਾਦ ਚਾਹੀਦੇ ਨੇ। ਸੋ ਇਸ ਇਲਾਕੇ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਹ ਸਾਰੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਔਰ ਇਹ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਦੀ ਕਮੇਟੀ ਨੂੰ ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰੀਕੇ ਨਾਲ ਨੌਜਵਾਨਾਂ ਦੇ ਮੁਕਾਬਲੇ ਕਰਾਉਂਦੇ ਰਹਿਣ ਤੇ ਬੱਚਿਆਂ ਨੂੰ ਅੱਛੀ ਸੇਧ ਦਿੰਦੇ ਰਹਿਣ।